ਆ, ਵਿੱਤੀ ਲਾਭ ਤੋਂ ਆਰਥਿਕ ਮਜ਼ਬੂਤ ਆ, ਉਸ ਸਮਾਜ ਦੇ, ਉਸ ਪਾਰਟੀਆਂ ਦੇ ਲੀਡਰ ਨੇ ਜਿਨ੍ਹਾਂ ਦਾ ਸਮਾਜ ਜਾਗਦਾ ਹੈ। ਮੈਂ ਉਸ ਵਰਗ ਦਾ, ਉਸ ਭਾਈਚਾਰੇ ਦਾ ਆਗੂ ਹਾਂ, ਵਰਕਰ ਹਾਂ। ਮੇਰਾ ਸਮਾਜ ਸੁੱਤਾ ਪਿਆ ਹੈ, ਅਨਪੜ੍ਹ ਆ, ਗਰੀਬ ਆ, ਮਜ਼ਦੂਰੀ ਦੇ ਵਿੱਚ ਖੁੰਝਿਆ ਪਿਆ ਹੈ। ਇਸ ਕਰਕੇ ਮੈਨੂੰ ਜਾਗਣ ਦੀ ਲੋੜ ਹੈ। ਮੇਰਾ ਕਹਿਣ ਦਾ ਭਾਵ, ਸਾਨੂੰ ਸੰਦੇਸ਼, ਭਰਾਵੋ, ਆਗੂਓ, ਲੀਡਰੋ, ਮੈਂ ਅੱਜ ਵੀ ਕਹਿੰਦਾ ਐਸਐਸਬੀਸੀ ਭਾਈਚਾਰੇ ਨੂੰ, ਖਾਸ ਕਰਕੇ ਸਾਨੂੰ ਬਾਰਡਰ ਬੈਲਟ ਨੂੰ, ਕਿ ਆਪਾਂ ਸੁੱਤੇ ਪਏ ਆ ਔਰ ਜੇ ਸੁੱਤੇ ਪਏ ਆ, ਅੱਜ ਥੋੜੀ ਜਿਹੀ ਜਾਗਰੂਕਤਾ ਮਿਲੀ ਹੈ ਤੇ ਅੱਜ ਅਸੀਂ ਦਿਨ ਮਨਾਉਣ ਡਏ ਆ। ਪਰ ਮੈਂ ਕਹਿੰਦਾ ਵੀ ਜਿੱਥੇ ਮੇਰੇ ਵੀਰ ਅੱਗੇ ਗੱਲ ਕਹਿ ਕੇ ਗਏ ਕਿ ਅਸੀਂ ਸਰਬੱਤ ਦਾ ਪ੍ਰੋਗਰਾਮ ਹੈ, ਭਰਾਵੋ, ਸਾਨੂੰ ਅੱਜ ਸਾਹਮਣੇ ਦਿਖਣ ਡਿਆ ਕਿ ਇਹ ਸਰਬੱਤ ਵਾਲੇ ਸਾਡੇ ਪ੍ਰੋਗਰਾਮ ਨੂੰ ਕਿੰਨਾ ਕੁ ਆਪਣਾ ਸਮਝਦੇ ਆ। ਅੱਜ ਜੇ ਐਸਸੀ ਬਰਾਦਰੀ ਦੀ ਗੱਲ ਕਰੀਏ, ਐਸਸੀ ਕੌਮ ਦੀ ਗੱਲ ਕਰੀਏ, ਤੇ ਅੱਜ ਐਸਸੀ ਬਰਾਦਰੀਆਂ ਚੌਂਤੀ ਬਰਾਦਰੀਆਂ ਹੈ ਸਾਡੇ ਨੋਟੀਫਿਕੇਸ਼ਨ ਦੇ ਮੁਤਾਬਕ ਪੰਜਾਬ ਸਰਕਾਰ ਦੇ, ਔਰ ਜਿੱਥੇ ਬੀਸੀ ਬਰਾਦਰੀਆਂ ਔਰ ਚੁਰਾਸੀ ਬਰਾਦਰੀਆਂ ਨੋਟੀਫਿਕੇਸ਼ਨ ਦੇ ਮੁਤਾਬਕ। ਕਹਿਣ ਦਾ ਭਾਵ, ਐਸਸੀ ਬੀਸੀ ਬਰਾਦਰੀ ਇੱਕ ਸੌ ਬਰਾਦਰੀਆਂ ਦਾ, ਸੌ ਜਾਤਾਂ ਦਾ ਸਮੂਹ ਆ। ਤੇ ਭਰਾਵੋ, ਸਾਡੇ ਕੋਲ ਘਰ ਘਰ ਜਾ ਕੇ ਅਸੀਂ ਇਹਨਾਂ ਯੂਥ ਫੈਡਰੇਸ਼ਨ ਦੀ ਅਗਵਾਈ ਵਿੱਚ, ਭਾਵੇਂ ਸਾਡੀਆਂ ਵੱਖ-ਵੱਖ ਸਾਡੇ ਵੀਰਾਂ ਨੇ ਜੋ ਆਪਣੀਆਂ ਆਪਣੀਆਂ ਸੁਸਾਇਟੀਆਂ ਬਣਾਈਆਂ, ਪਰ ਸਵਾਲ ਇਹ, ਜਿੰਨੀਆਂ ਮਰਜ਼ੀ ਸੁਸਾਇਟੀਆਂ ਬਣਾ ਲਓ, ਜਿੰਨੀਆਂ ਮਰਜ਼ੀ ਫੈਡਰੇਸ਼ਨਾਂ ਬਣਾ ਲਓ, ਮਸਲਾ ਤੇ ਸਾਨੂੰ ਜਾਗਣ ਤੇ ਹੋਣਾ ਹੈ। ਅੱਜ ਦਾ ਉਪਰਾਲਾ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਔਰ ਮੋਹਤਬਰ ਸਾਡੇ ਐਸਸੀ ਭਾਈ ਤੋਂ, ਜਿੱਥੇ ਦਿਨ ਮਨਾਉਣਾ ਹੈ ਨਾ, ਦਿਨ ਮਨਾਉਣ ਤੋਂ ਪਹਿਲਾਂ ਦਿਲ ਮਿਲਾਉਣਾ ਪੈਣਾ ਹੈ। ਜੇ ਸਾਡੇ ਦਿਲ ਮਿਲੇ ਹੋਣਗੇ ਤੇ ਸਾਡੇ ਦਿਨ ਮਨਾਉਂਦਾ, ਦਿਨ ਮਨਾਉਣ ਦਾ ਲਾਭ ਹੈ। ਅੱਜ ਇਹ ਗੱਲਾਂ ਸੁਣਦੇ ਆ ਸਾਡੇ ਐਸਸੀ ਭਾਈਚਾਰੇ ਤੋਂ ਵੀ ਕਿ ਫਲਾਣੇ ਦਾ ਪ੍ਰੋਗਰਾਮ ਕਰੇ ਫਲਾਣੇ, ਪਰ ਸਾਡਾ ਇਹ ਅੱਜ ਡਾਕਟਰ ਅੰਬੇਦਕਰ ਜੀ ਨੂੰ ਸਾਡੇ ਹਿੰਦੁਸਤਾਨ ਦਾ, ਅੱਜ ਸਾਡੇ ਆਜ਼ਾਦੀ ਦਾ ਦਿਨ ਸਾਡਾ ਇਹ, ਜਿੱਥੋਂ ਸਾਡੀ ਪੁਰਾਣੀਆਂ ਗੁਲਾਮੀਆਂ, ਉਹਨਾਂ ਲੋਕਾਂ ਨੇ ਆਪਣੇ ਕਾਨੂੰਨ ਬਣਾਏ ਸੀ, ਪਰ ਡਾਕਟਰ ਅੰਬੇਦਕਰ ਦਾ ਸੰਵਿਧਾਨ ਬਣਾਇਆ ਹੋਇਆ ਕਦੇ ਵੀ ਗਰੀਬ ਤੇ ਐਸਸੀ ਬੀਸੀ ਬਰਾਦਰੀ ਦੇ ਨਾਲ ਧੋਖਾ ਨਹੀਂ ਕਰ ਸਕਦਾ। ਜੇ ਧੋਖਾ ਕਰਨਗੇ ਤੇ ਅੱਜ ਦੀਆਂ ਕੁਰਸੀਆਂ ਵਾਲੇ, ਭਾਵੇਂ ਉਹ ਪਿੰਡ ਦਾ ਸਰਪੰਚ ਹੈ ਤੇ ਭਾਵੇਂ ਸਾਡੇ ਇਲਾਕੇ ਦਾ ਐਮਐਲਏ ਆ ਤੇ ਭਾਵੇਂ ਸਾਡਾ ਮੁੱਖ ਮੰਤਰੀ। ਤੇ ਬੜੀ ਬੜੀ ਮਾੜੀ ਗੱਲ ਹੈ ਕਿ ਸੱਤਰ ਸਾਲ ਦੇ ਇਤਿਹਾਸ ਵਿੱਚ ਅੱਜ ਸਾਡਾ ਹਿੰਦੁਸਤਾਨ ਦੇ ਵਿੱਚ ਚੌਂਤੀ ਪਰਸੈਂਟ ਛੱਤੀ ਪਰਸੈਂਟ ਹੋਣ ਦੇ ਬਾਵਜੂਦ ਪੰਜਾਬ ਹਿੰਦੁਸਤਾਨ ਦਾ ਉਹ ਸੂਬਾ ਹੈ ਜਿੱਥੇ ਐਸਸੀ ਭਾਈਚਾਰਾ ਵਸਦਾ ਹੈ। ਅੱਜ ਸਾਨੂੰ ਸੱਤਰ ਸਾਲਾਂ ਦੇ ਵਿੱਚ ਵੀ ਇੱਕ ਮੌਕਾ ਨਹੀਂ ਮਿਲਿਆ ਕਿ ਸਾਡੇ ਐਸਸੀ ਭਾਈਚਾਰੇ ਦਾ ਇੱਕ ਮੁੱਖ ਮੰਤਰੀ ਬਣੇ। ਇਹ ਸਾਡੇ ਨਾਲ ਭੇਦਭਾਵ ਹੈ, ਇਹ ਸਾਡੇ ਨਾਲ ਵਿਤਕਰਾ ਹੈ, ਵਿਤਕਰਾ ਕੀਤਾ ਜਾ ਰਿਹਾ ਹੈ ਔਰ ਇਸ ਵਿਤਕਰੇ ਦੀ ਲੜਾਈ ਸਾਡੀ ਬਾਰਡਰ ਏਰੀਏ ਦੀ ਅਸੀਂ ਲੜਾਂਗੇ। ਔਰ ਰਹੀ ਗੱਲ ਜਿੱਥੇ ਸਾਡੀ ਅਹ, ਡਾਕਟਰ ਅੰਬੇਦਕਰ ਜੀ ਦਾ ਜਿਹੜਾ ਸੰਦੇਸ਼ ਬੱਚਿਆਂ ਨੂੰ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਬਸ ਮੇਰਾ ਵੀ, ਸਾਡਾ ਵੀ ਬੱਚਿਆਂ ਨੂੰ ਇਹੀ ਸੰਦੇਸ਼ ਹੈ, ਪੜ੍ਹੋ ਤੇ ਜੁੜੋ ਤੇ ਸੰਘਰਸ਼ ਕਰੋ। ਹੋਰ ਸਾਡੇ ਕੋਲ ਅੱਜ ਵੀ ਕੋਈ ਹੱਲ ਨਹੀਂ। ਸਾਡੇ ਕੋਲ ਸਰਮਾਏਦਾਰੀ ਦੇ ਏਡੇ ਸਾਧਨ ਨਹੀਂ, ਅਸੀਂ ਅਮੀਰਾਂ ਨਾਲ, ਸਰਮਾਏਦਾਰਾਂ ਨਾਲ ਇੰਨੀ ਟੱਕਰ ਦੇ ਸਕੀਏ। ਭਰਾਵੋ, ਬੱਚਿਓ, ਇਹ ਜਿੱਥੇ ਲੀਡਰਾਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ, ਜਾਗਣ ਦੀ ਲੋੜ ਹੈ, ਉਹ ਡਾਕਟਰ ਅੰਬੇਡਕਰ ਦੀ ਜਿਹੜੀ ਉਦਾਹਰਨ ਉਹ ਸਮੇਂ ਸੀ ਉੱਨੀ ਸੌ ਸੰਤਾਲੀ ਜਾਂ ਪੰਜਾਹ ਵਿੱਚ, ਉਹ ਲੀਡਰ ਉਦੋਂ ਵੀ ਜਾਗਦੇ ਸੀ। ਅੱਜ ਸਾਡੇ ਲੀਡਰ ਫਿਰ ਵੀ ਜਿੰਨੇ ਕੁ ਜਾਗਰੂਕ ਹੈ। ਮੇਰੀ ਖਾਸ ਕਰਕੇ ਬੈਲਟ, ਬਾਰਡਰ ਬੈਲਟ ਨੂੰ ਬੇਨਤੀ ਆ, ਸਾਨੂੰ ਜ਼ਿਆਦਾ ਜਾਗਣ ਦੀ ਲੋੜ ਹੈ। ਬੱਚਿਆਂ ਨੂੰ ਸੰਦੇਸ਼ ਹੈ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸੰਘਰਸ਼ ਦਾ ਮਤਲਬ ਹੈ ਆਪਣੇ ਸਮਾਜਿਕ, ਆਪਣੇ ਅਧਿਕਾਰਾਂ ਲਈ ਲੜਨਾ। ਸਿਹਤ, ਸਿੱਖਿਆ, ਰੁਜ਼ਗਾਰ, ਮਾਨ ਸਤਿਕਾਰ ਸਾਡਾ ਵੀ ਅਧਿਕਾਰ ਹੈ। ਬਸ ਇੰਨਾ ਹੀ ਕਹਿ ਕੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸ਼੍ਰੀ ਸੇਵਾ ਰਾਮ ਜੀ ਖੇਮਕਰਨ ਤੋਂ। ਬਹੁਤ ਸੋਹਣੇ ਵਿਚਾਰ ਉਹਨਾਂ ਨੇ ਸੰਗਤ ਦੇ ਰੂਬਰੂ ਰੱਖਿਆ। ਬਾਰ-ਬਾਰ ਉਹਨਾਂ ਨੇ ਬੱਚਿਆਂ ਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ, ਇਹ ਮੈਸੇਜ ਦਿੱਤਾ, ਕਿਉਂਕਿ ਪੜ੍ਹਨ ਦੇ ਨਾਲ ਅਸੀਂ ਅੱਗੇ ਵਧ ਸਕਦੇ ਹਾਂ। ਜੁੜ ਕੇ ਰਵਾਂਗੇ ਅਸੀਂ, ਏਕਤਾ ਦੇ ਵਿੱਚ ਬਲ ਹੁੰਦਾ ਔਰ ਸੰਘਰਸ਼ ਤੋਂ ਬਿਨਾਂ ਕੁਝ ਵੀ।